ਭਾਈ, ਤੁਹਾਡਾ ਬੇਟਾ, ਮਾੜੀ ਗੱਲ ਹੋਈ, ਬਹੁਤ ਜ਼ਿਆਦਾ ਦੁੱਖ ਹੋਇਆ। ਕੀ ਘਟਨਾ ਵਾਪਰੀ ਤੁਹਾਡੀ?
ਘਟਨਾ ਸਾਹਿਬ ਜੀ, ਇਹ ਸਮਝ ਲਓ ਕਿ ਰਾਤ ਨੂੰ ਸ਼ਾਮ ਦੇ ਟਾਈਮ ਨੌਂ ਕੁ ਵਜੇ ਨਾਲ ਇਹ ਆਪਣੇ ਘਰ ਆਏ ਆ। ਹਾਂਜੀ, ਚਾਰ ਜਾਣੇ ਸੀਗੇ ਜਿਹੜੇ ਇੱਕ ਇਹ ਕਮਰੇ ਦੇ ਵਿੱਚ ਰਹਿੰਦੇ ਸੀ। ਆਣ ਕੇ ਰੋਜ਼ਾਨਾ ਦੀ ਤਰ੍ਹਾਂ ਇਹਨਾਂ ਨੇ ਆਪਣਾ ਖਾਧਾ ਆ, ਰਾਤ ਆਪਣੇ ਡਿਨਰ ਕੀਤਾ ਆ ਕਰਕੇ ਤੇ ਕੋਈ ਕਰੀਬ ਗਿਆਰਾਂ ਕੁ ਵਜੇ ਦੇ ਨਾਲ ਇਹ ਮਤਲਬ ਸੁੱਤੇ ਨੇ। ਬਾਰਾਂ ਵਜੇ ਤੱਕ, ਗਿਆਰਾਂ ਵਜੇ ਤੱਕ ਇਹ ਸਾਡਾ ਬੱਚਾ ਵੈਸੇ ਵੀ ਆਨਲਾਈਨ ਸੀਗਾ। ਹਾਂਜੀ, ਤੇ ਉਹਨਾਂ ਦੇ ਦੱਸਣ ਮੁਤਾਬਕ ਆ ਕਿ ਬਾਰਾਂ ਕੁ ਵਜੇ ਦੇ ਨਾਲ ਆਪਾਂ ਸੁੱਤੇ ਆ। ਉਸ ਤੋਂ ਬਾਅਦ ਸੌਂ ਗਏ ਨੇ। ਚਾਰ ਵਜੇ ਦੇ ਕਰੀਬ ਉਹਨਾਂ ਦੇ ਵਿੱਚੋਂ ਇੱਕ ਬੇਟਾ ਜਿਹੜਾ ਆ ਉਹ ਬਾਥਰੂਮ ਵਾਸਤੇ ਉੱਠਿਆ ਆ। ਜਦੋਂ ਉੱਠਿਆ ਤੇ ਉਦੋਂ ਉਹਨੇ ਵੇਖਿਆ ਕਿ ਇਹ ਸਾਡਾ ਬੇਟਾ ਅਜੇਪਾਲ, ਇਹਦੀ ਬਾਂਹ ਜਿਹੜੀ ਆ ਇਸ ਤਰ੍ਹਾਂ ਥੱਲੇ ਲਮਕੀ ਆ। ਤੇ ਉਹਨੇ ਉਹਨੂੰ ਬਾਂਹ ਚੁੱਕ ਕੇ ਤੇ ਜਦੋਂ ਬਾਂਹ ਉੱਤੇ ਰੱਖੀ ਆ, ਉਹਨੂੰ ਸ਼ੱਕ ਪਿਆ ਕਿ ਬਾਂਹ ਦੀ ਹਰਕਤ ਨਹੀਂ ਕੋਈ ਵੀ ਹੈਗੀ। ਫਿਰ ਉਹਨੇ ਮਤਲਬ ਇਹਨੂੰ ਹਿਲਾਇਆ ਆ, ਹਿਲਾ ਕੇ ਇਹਨੂੰ ਆਵਾਜ਼ਾਂ ਮਾਰੀਆਂ ਨੇ, ਅੱਗੋਂ ਨਾ ਕੋਈ ਆਵਾਜ਼ ਆਈ ਆ ਤੇ ਨਾ ਇਹਨੇ ਇਹਦਾ ਸਰੀਰ ਹੀ ਕੋਈ ਕਿਸੇ ਨੇ ਹਰਕਤ ਕੀਤੀ। ਫਿਰ ਉਹਨੇ ਦੂਜੇ ਮੁੰਡਿਆਂ ਨੂੰ ਵੀ ਉਠਾ ਕੇ ਦੱਸਿਆ ਵੀ ਅਜੇਪਾਲ ਆਵਾਜ਼ ਨਹੀਂ ਦੇ ਰਿਹਾ, ਪਤਾ ਨਹੀਂ ਕੀ ਗੱਲ ਆ। ਉਹ ਤੋਂ ਬਾਅਦ ਉਹਨਾਂ ਨੇ ਫੇਰ ਪੁਲਿਸ ਨੂੰ ਜਿਹੜੀ ਆ ਉਹ ਰਿਪੋਰਟ ਕੀਤੀ ਆ ਤੇ ਕੋਈ ਬਾਰਾਂ ਕੁ ਮਿੰਟ ਦੇ ਵਿੱਚ ਦੱਸਦੇ ਆ ਕਿ ਸਾਰੀ ਟੀਮ ਜਿਹੜੀ ਆ ਉਹ ਉਹਨਾਂ ਦੀ ਮੈਡੀਕਲ ਟੀਮ ਉਸ ਟਾਈਮ ਤੇ ਪਹੁੰਚ ਗਈ ਆ। ਉਹਨਾਂ ਨੇ ਮਤਲਬ ਉਹਨਾਂ ਨੂੰ ਜੋ ਵੀ ਮੁੱਢਲੀ ਸਹਾਇਤਾ ਹੁੰਦੀ ਆ, ਟਰੀਟਮੈਂਟ ਸਾਰਾ ਜੋ ਵੀ ਉਹਨਾਂ ਨੇ ਡੇਢ ਘੰਟਾ ਲਾ ਕੇ ਪੂਰਾ ਕੀਤਾ। ਲੇਕਿਨ ਉਹ ਬਾਅਦ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਜਵਾਬ ਦੇ ਦਿੱਤਾ ਕਿ ਨਹੀਂ, ਇਹ ਬੇਟੇ ਦੀ ਸਾਇਲੈਂਟ ਅਟੈਕ ਕਰਕੇ ਜਿਹੜੀ ਉਹ ਡੈਥ ਹੋ ਚੁੱਕੀ।
ਤਾਂ ਕਿਹੜੇ ਸ਼ਹਿਰ 'ਚ ਸੀਗਾ ਇਹ?
ਇਹ ਬੇਟਾ ਪੋਰਟਲੈਂਡ ਸ਼ਹਿਰ ਆ, ਓਰੇਗਨ ਡਿਸਟ੍ਰਿਕਟ ਆ ਅਮਰੀਕਾ ਦਾ, ਜਿੱਥੇ ਸੀਗਾ। ਕੋਈ ਕਰੀਬ ਇਹਨੂੰ ਅੱਠ ਕੁ ਸਾਲ ਆ, ਅੱਠਵਾਂ ਸਾਲ ਜਾਣ ਡਿਆ ਗਏ ਸੀ। ਹੁਣ ਇਹ ਉੱਥੋਂ ਦਾ ਇਹਨੂੰ ਸਿਟੀਜ਼ਨਸ਼ਿਪ ਵੀ ਮਿਲ ਚੁੱਕੀ ਸੀ। ਵੈਲ ਸੈਟਲ ਸੀਗਾ, ਕਾਰੋਬਾਰ ਬਹੁਤ ਵਧੀਆ ਸੀ। ਹਾਂਜੀ, ਬੱਚਾ ਬਹੁਤ ਹੀ ਹੋਣਹਾਰ ਬੱਚਾ ਸੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਉਹ ਨਸ਼ਾ ਜਾਂ ਕੋਈ ਇਹੋ ਜਿਹੀ ਚੀਜ਼ ਨਹੀਂ ਸੀ।
ਸ਼ਾਦੀ ਹੋਈ?
ਸ਼ਾਦੀ ਅਹ ਇਹਨਾਂ ਦੀ ਮੰਗਣੀ ਆ ਜਿਹੜੀ ਪਿਛਲੀ ਫਰਵਰੀ ਆ, ਇਹਦੇ ਵਿੱਚ ਮੰਗਣੀ ਕੀਤੀ ਸੀ। ਐਰਕਾਂ ਦੀ ਜਿਹੜੀ ਹੁਣ ਫਰਵਰੀ ਦੇ ਵਿੱਚ ਇਹਦਾ ਚਾਰ ਤਰੀਕ ਦਾ ਸ਼ਗਨ ਸੀਗਾ ਤੇ ਛੇ ਤਰੀਕ ਨੂੰ ਬਰਾਤ ਸੀ। ਉਹਦੀਆਂ ਤਿਆਰੀਆਂ ਜਿਹੜੀਆਂ ਸਾਡੇ ਵੱਲੋਂ ਕੀਤੀਆਂ ਜਾ ਰਹੀਆਂ ਸੀ, ਪਰ ਰੱਬ ਨੂੰ ਕੁਛ ਕੀ ਮਨਜ਼ੂਰ ਸੀ, ਉਹਦਾ ਕੋਈ ਭਾਣਾ ਮੰਨਣਾ ਪੈਣਾ। ਹਾਂਜੀ।
ਡੈਡ ਬੋਡੀ ਦੀ ਕੁਛ?
ਹਾਂਜੀ ਹਾਂ- ਹਾਂ- ਹਾਂਜੀ ਹਾਂਜੀ ਮਤਲਬ ਡੈੱਡ ਬਾਡੀ ਵਾਸਤੇ, ਕਿਉਂਕਿ ਉੱਥੇ ਸਾਡੇ ਜਿਹੜੇ ਆ ਪੁਰਾਣੇ ਰਿਸ਼ਤੇਦਾਰ ਵੀ ਬਹੁਤ ਉੱਥੇ ਨੇ ਇਸ ਟਾਈਮ ਉਹਨਾਂ ਦੇ ਕੋਲ ਉੱਥੇ। ਪਹਿਲੋਂ ਤਾਂ ਕਹਿੰਦੇ ਸੀ ਵੀ ਥੋੜ੍ਹਾ ਟਾਈਮ ਲੱਗੂਗਾ, ਕੋਈ ਇੱਕ ਮਹੀਨਾ ਵੀ ਲੱਗ ਸਕਦਾ, ਲੇਕਿਨ ਹੁਣ ਉਹਨਾਂ ਦੀ ਅਪਰੋਚ ਕਰਨ ਤੇ ਉਹਨਾਂ ਨੇ ਆਖਿਆ ਕਿ ਇੱਕ ਹਫ਼ਤੇ ਤੱਕ, ਯਾਨੀ ਕਿ ਸ਼ੁੱਕਰਵਾਰ ਦਾ ਉਹਨਾਂ ਨੇ ਆਖਿਆ, ਸ਼ੁੱਕਰਵਾਰ ਦੇ ਦਿਆਂਗੇ ਡੈੱਡ ਬਾਡੀ, ਹੋ ਸਕਦਾ ਹੈ ਐਤਵਾਰ ਸਾਡੇ ਕੋਲ ਉਹ ਪਹੁੰਚ ਜਾਵੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ, ਕਿਸ ਤਰ੍ਹਾਂ ਸੁਨੇਹਾ ਮਿਲਿਆ ਕਿ ਇਸ ਤਰ੍ਹਾਂ ਹੋ ਗਿਆ?
ਸੁਨਾ ਮੈਂ ਤੇ ਡਿਊਟੀ ਤੋਂ ਜਦੋਂ ਘਰ ਆਇਆ ਤੇ ਬੇਟੀ ਦਾ ਫੋਨ ਆਇਆ। ਮੇਰੀ ਬੇਟੀ ਵੀ ਕੈਨੇਡਾ ਰਹਿੰਦੀ ਆ, ਤੇ ਫੋਨ ਜਦੋਂ ਆਇਆ ਤੇ ਉਹਦੇ ਕੋਲ ਗੱਲ ਨਹੀਂ ਸੀ ਹੋਣ ਡਈ। ਫਿਰ ਮੈਂ ਉਹਨੂੰ ਬਾਰ-ਬਾਰ ਪੁੱਛਿਆ ਕਿ ਮਤਲਬ ਕੀ ਗੱਲ ਆ, ਤੂੰ ਮਤਲਬ ਗੱਲ ਕਿਉਂ ਨਹੀਂ ਕਰਦੀ? ਫਿਰ ਉਹਨੇ ਦੱਸਿਆ ਕਿ ਮਤਲਬ ਜਿਹੜਾ ਅਪ- ਸਾਡਾ ਮੇਰਾ ਵੀਰ ਅਜੇਪਾਲ ਆ, ਉਹ ਨਹੀਂ ਠੀਕ। ਮੈਨੂੰ ਉਹਨੇ ਦੱਸਿਆ ਉਹਨੂੰ ਸੱਟ ਲੱਗ ਗਈ ਆ। ਨਹੀਂ ਮੇਰੇ ਕੋਲ ਥੋੜ੍ਹਾ ਜਿਹਾ ਪਹਿਲੋਂ, ਉਹ ਤੋਂ ਬਾਅਦ ਉਹਨੇ ਫੋਨ ਕੱਟ ਦਿੱਤਾ। ਫਿਰ ਮੇਰਾ ਵੱਡਾ ਬ੍ਰਦਰ ਜਿਹੜਾ ਕਿ ਨਾਲ ਹੀ ਮੇਰੇ ਦੂਸਰੇ ਘਰ ਵਿੱਚ ਰਹਿੰਦਾ, ਉਹ ਉਧਰੋਂ ਰੋਂਦੇ ਆਉਂਦੇ ਆ। ਮੈਂ ਉੱਠ ਕੇ ਬਾਰ-ਬਾਰ ਉਹਨਾਂ ਨੂੰ ਪੁੱਛਦਾ ਵੀ ਕੀ ਹੋਇਆ, ਕੀ ਹੋਇਆ? ਫਿਰ ਮੈਂ ਉਹਨਾਂ ਨੂੰ ਦੱਸਿਆ ਉਹਨਾਂ ਨੇ ਕਿ ਅਜੇਪਾਲ ਨੂੰ ਅਟੈਕ ਹੋ ਗਿਆ, ਅਜੇਪਾਲ ਦੀ ਡੈਥ ਹੋ ਚੁੱਕੀ ਹੈ।